ਉਹ ਮੇਰਾ ਪੀਰ ਨੀ।
ਅੱਲਾ ਦੇ ਦਰਬਾਰ ਦੇ ਵਿੱਚ ਹੁਕਮ ਆ ਗਿਆ, ਹੁਕਮ ਮੇਰੇ ਫਕੀਰ ਦਾ ਤੇ ਸੌਦਾ ਤਕਦੀਰ ਦਾ। ਕਾਰੋਬਾਰ ਦੀ ਖਾਤਰ ਵਾਸਤੇ ਹੁਸ਼ਿਆਰਪੁਰ ਚੋਂ ਆਏ ਆ। ਕੌਣ ਆਇਆ ਭਾਈ? ਮਾਰੋ ਆਵਾਜ਼।
ਹੁਸ਼ਿਆਰਪੁਰ ਵਾਲੇ ਆ ਭਾਈ।
ਕਿਹੜੇ ਮਹੱਲੇ ਦੇ ਨੇ ਆ? ਹਾਂ, ਬੁੱਲਾਂ ਵਾਲੀ ਮਹੱਲਾ ਦਾ ਨਾਂ ਕਿ ਬੁੱਲਾਂ ਵਾਲੀ ਪਿੰਡ ਆ?
ਬੁੱਲਾ ਵਾਲੀ। ਹਾਂਜੀ। ਨਹੀਂ, ਮਹੱਲਾ ਵਾ।
ਬੁੱਲਾਂ ਵਾਲੀ। ਕੀ ਨਾਂ ਤੇਰੇ ਘਰ ਵਾਲੇ ਦਾ ਮਾਤਾ? ਇਹ ਵੀ ਨਹੁੰ ਤੇਰੀ ਕਿ ਧੀ ਹੈ? ਕੀ ਘਰ ਵਾਲੇ ਦਾ ਨਾਂ?
ਘਰ ਵਾਲੇ ਦਾ ਨਾਂ
ਹਾਂ, ਨਿਰਮਲ ਸਿੰਘ। ਬਾਬਾ ਜੀ ਬੁੱਲਾਂ ਵਾਲੀ, ਬੁੱਲਾਂ ਵਾਲਾ ਮਹੱਲਾ, ਨਿਰਮਲ ਸਿੰਘ ਦੇ ਘਰੇ ਜਾਈ, ਪਤਾ ਕਰੀ ਕੀ ਕੰਮ ਪੁੱਛਣਾ ਜਾਂ ਕੀ ਚਾਹੁੰਦੀਆਂ, ਕੀ ਚਾਹੀਦਾ ਇਹਨਾਂ ਨੂੰ। ਹੱਕ ਕੋਈ ਚੱਲੀ ਬਾਬਾ।
ਉਹ ਚਿੱਟਾ ਜਿਹਾ ਚਾਦਰਾ ਤਾਣ ਕੇ ਸੌ ਗਿਆ ਤੇ ਵਿੱਚ ਮਲੇਰ ਦੇ ਹੁੰਦਾ ਨੀ ਜਾਗਦਾ, ਨੀਂਦ ਆਈ ਕੈਦੀ ਵੇ ਵਾਜਾ ਮਾਰ ਜਗਾਵਾਂ।
ਮਾਤਾ, ਕਾਰੋਬਾਰ ਦੀ ਖਾਤਰ ਆਏ ਤੁਸੀਂ ਪੁੱਛਣ ਵਾਸਤੇ ਵੀ ਸਾਡਾ ਕਾਰੋਬਾਰ ਬੰਦ ਹੋ ਗਿਆ। ਆਹੀ ਸਵਾਲ ਤੁਹਾਡਾ। ਕਾਰੋਬਾਰ ਬੰਦ ਹੋਏ ਨੂੰ 3 ਸਾਲ ਹੋ ਗਏ ਬਾਬਾ ਦਾ। ਬੋਲ ਸੱਚੇ ਦਰਬਾਰ।
ਹਾਂਜੀ।
ਇੰਨਾ ਚਿਰ ਹੋ ਗਿਆ, 3 ਸਾਲ ਹੋ ਗਏ ਕਾਰੋਬਾਰ ਬੰਦ ਹੋਏ ਨੂੰ।
ਹਾਂਜੀ। ਹਾਂਜੀ।
ਜੇ ਤਾਂ ਹੋਈ ਸੱਚੀ ਗੱਲ, ਹਾਂ, ਨਹੀਂ ਤੇ ਪੈਰ ਤੇ ਦੇ ਦੀ ਜਵਾਬ, ਕਿਉਂਕਿ ਜਦੋਂ ਨੂੰ ਹੁਸ਼ਿਆਰਪੁਰ ਤੋਂ ਆਈ ਚੱਲ ਕੇ ਤੂੰ। ਬੋਲ ਸੱਚੇ ਦਰਬਾਰ। ਬਾਬਾ ਦਾ 3 ਸਾਲ ਹੋ ਗਏ ਕੰਮ ਬੰਦ ਹੋਏ ਨੂੰ। ਇਸ ਵਕਤ ਬਾਹਲਾ ਹੀ ਬੁਰਾ ਹੋ ਗਿਆ ਪਿਆ। ਬੋਲ ਸੱਚੇ। ਢਾਬਿਆਂ ਨਾਲ ਕੰਮ ਕਰਦੇ ਸੀ, 3 ਢਾਬੇ ਸੀ ਤੁਹਾਡੇ।
ਹਾਂਜੀ।
ਹੈਂ, ਢਾਬੇ 3 ਸੀ,
ਹਾਂਜੀ। ਹਾਂਜੀ।
3 ਹੋ ਗਏ ਨਾ, 3 ਢਾਬੇ ਸੀ ਤੁਹਾਡੇ ਨਾ। ਹੱਕ ਗਏ ਚੱਲੀ ਬਾਬਾ।
ਉਹ ਵਾਜਾ ਮਾਰ ਜਗਾਵਾਂ।
ਮਾਤਾ, ਘਰ ਵਿੱਚ ਮਾਤਾ ਦੀ ਜੋਤ ਤੇ ਬਾਬੇ ਬਾਲਕ ਨਾਥ ਦੀ ਸੇਵਾ ਕਰਦੇ ਆ।
ਬਾਬਾ ਬਾਲਕ ਨਾਥ।
ਕੱਲੇ ਬਾਬੇ ਬਾਲਕ ਨਾਥ ਨਾਲ ਮਾਤਾ ਦੀ ਜੋਤ ਨਹੀਂ ਲਾਉਂਦੇ, ਕੱਲੇ ਬਾਲਕ ਨਾਥ ਦੀ ਜੋਤ ਲਾਉਂਦੇ ਆ।
ਨਹੀਂ। ਹਾਂਜੀ।
ਹੱਕ ਕੋਈ ਚੱਲੀ ਬਾਬਾ।
ਮਾਤਾ ਬਾਬਾ ਦਾ ਕਿਸੇ ਨੇ ਐਸਾ ਕਰਮ ਕਰਤਾ ਜਿਹੜਾ ਮੇਨ ਢਾਬਾ ਸੀ, ਜਿੱਥੋਂ ਸਾਰਾ ਕੁਝ ਦੁਕਾਨ ਵੀ ਬਣੀ ਤੇ ਦੂਜਾ ਢਾਬਾ ਵੀ ਬਣਿਆ ਸੀ। ਉੱਥੇ ਇਲਮ ਦਾ ਪਹਿਰਾ ਲਵਾਤਾ, ਬਰਬਾਦੀ ਕਰਵਾਤੀ। ਬੋਲ ਸੱਚੇ ਦਰਬਾਰ ਕੀ। ਇੱਕ ਮੈਨੂੰ ਦੱਸੀ, ਕਿਸੇ ਦੀਆਂ ਲੱਤਾਂ ਕਿਹਦੀਆਂ ਫੜੀਆਂ ਹੋਈਆਂ ਘਰ ਦੇ ਵਿੱਚ? ਹਾਂ,
ਇਹਦੀਆਂ
ਲੱਤਾਂ ਦੁਖਦੀਆਂ ਰਹਿੰਦੀਆਂ।
ਤੇਰੀਆਂ ਲੱਤਾਂ ਫੜੀਆਂ ਪਈਆਂ ਨਾਲ?
ਹਾਂਜੀ, ਇਹਦੀਆਂ ਵੀ ਦੁਖਣ ਲੱਗ ਪਈਆਂ।
ਹਾਂ, ਤੇਰੀਆਂ ਵੀ ਦੁਖਣ ਲੱਗ ਪੈਂਦੀਆਂ।
ਇਹਦੀਆਂ ਵੀ ਲੱਗ ਪੈਂਦੀਆਂ।
ਬੀਬੀ ਮੈਨੂੰ ਇਹ ਦੱਸੀ, ਕੋਈ ਬੰਦਾ ਤੁਹਾਡੇ ਨਾਲ ਨੌਕਰ ਲੱਗਾ ਸੀ, ਉਹਨੂੰ ਲੜ ਕੇ ਜਾਂ ਕੁੱਟ ਕੇ ਜਾਂ ਭਜਾਇਆ ਸੀ ਉਹਨੂੰ? ਸੱਚਾਈ ਦੱਸੀ।
ਪਤਾ ਨਹੀਂ। ਆਹੋ, ਭਜਾਇਆ ਤਾਂ ਨਹੀਂ ਸੀ, ਓਦਾਂ ਮਾੜੀ ਮੋਟੀ ਓਦਾਂ ਗੱਲ ਕਰਦੀ ਹੋਈ।
ਹੂੰ
ਭਜਾਇਆ ਨਹੀਂ ਸੀ ਉਹਨੂੰ, ਕੁੱਟਿਆ ਮਾਰਿਆ ਨਹੀਂ, ਓਦਾਂ ਕੋਈ ਮਾੜੀ ਮੋਟੀ ਗੱਲ।
ਗਾਲਾਂ ਗੁਲਾਂ ਕੱਢੀਆਂ ਹੋਣਗੀਆਂ, ਪਰ ਉਹ ਕਹਿੰਦਾ ਮੈਨੂੰ ਭਜਾਇਆ।
ਆਹੋ, ਉਹਦੀ ਗੱਲ ਕਰਦਾ।
ਉਹ ਤਾਂ ਡਰਾਈਵਰ ਸੀ।
ਡਰਾਈਵਰ ਸੀਗਾ।
ਉਸ ਤੋਂ ਬਾਅਦ ਤੁਹਾਡਾ ਕੰਮ ਘਟਣਾ ਸ਼ੁਰੂ ਹੋਇਆ ਕਿ ਨਹੀਂ ਹੋਇਆ?
ਹਾਂਜੀ, ਜਦੋਂ ਦਾ ਉਹ ਇਹਦੇ ਨਾਲ ਸੀ ਨਾ, ਡਰਾਈਵਰ ਸੀਗਾ ਇਹਦੇ ਗੱਡੀ ਦਾ,
ਡਰਾਈਵਰ ਸੀਗਾ ਉੱਥੋਂ ਬਾਅਦ ਹੋਇਆ।
ਹਾਂ ਹਾਂ
ਗੱਡੀ ਦਾ ਡਰਾਈਵਰ ਰੱਖਿਆ ਸੀ।
ਹਾਂ,
ਉਹਦੇ ਨਾਲ ਕੋਈ ਗੱਲਬਾਤ ਹੋਈ, ਸਾਨੂੰ ਦੱਸਿਆ।
ਉਸ ਤੋਂ ਬਾਅਦ ਕੰਮ ਘਟਿਆ ਕਿ ਨਹੀਂ ਘਟਿਆ?
ਹਾਂਜੀ, ਘਟਿਆ।
ਹਾਂਜੀ ਹਾਂਜੀ, ਉਸ ਤੋਂ ਬਾਅਦ ਹੀ ਸਾਰਾ
ਉਸ ਤੋਂ ਬਾਅਦ ਮਹੀਨੇ ਤੋਂ ਬਾਅਦ ਤੁਹਾਡਾ ਕੰਮ ਘਟਦਾ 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 ਘਟਦਾ, ਇੱਕ ਸਾਲ ਤੋਂ ਜਮਾ ਵਿਹਲੇ,
ਘਟਦਾ ਘਟਦਾ। ਹਾਂਜੀ, ਘਟਦਾ। ਹਾਂਜੀ।
ਹਾਂਜੀ।
ਪਤੀਲੇ ਮੂਧੇ, ਪਤੀਲੇ ਹੁਣ ਮੂਧੇ ਪਏ ਆ।
ਛੱਡ ਕੇ ਉਹ ਤੇ ਜਾਂਦਾ ਵੀ ਨਹੀਂ ਕੋਈ, ਘਰੇ ਸਮਾਨ ਦਾ ਘਰੇ ਘਰ ਹੀ
ਹਾਂ
ਸਾਰਾ ਸਮਾਨ ਘਰ ਲਿਆ ਕੇ ਰੱਖਦਾ ਸੀ, ਘਰੇ ਕੋਈ ਸਮਾਨ
ਸਮਾਨ।
ਬੀਬੀ, ਮੈਂ ਤਾਂ ਹੀ ਆਖਣਾ ਪਤੀਲੇ ਮੂਧੇ, ਗੱਲ ਸਮਝੀ ਨਹੀਂ, ਪਤੀਲੇ ਮੂਧੇ ਵੱਜੇ ਪਏ ਹੁਣ।
ਹਾਂਜੀ।
ਹੱਕ ਤੁਸੀਂ ਕਹਿੰਦੇ ਆ ਜਦੋਂ ਦਾ ਰਾਜੂ ਹਟ ਗਿਆ ਆਪਣਾ ਕੰਮ ਘਟ ਗਿਆ, ਖਰੇ ਉਹਦੀ ਕਿਸਮਤ ਆਪਾਂ ਖਾਂਦੇ ਸੀ। ਰਾਜੂ ਸੀ ਉਹਦਾ ਨਾਂ
ਨਹੀਂ,
ਨਹੀਂ, ਰਾਤ।
ਰਾਹੁਲ, ਪਰ ਮੈਨੂੰ ਤਾਂ ਰਾਰਾ ਦਾ ਨਾਂ ਆਖਰ ਆਇਆ ਨਾ, ਰਾਹੁਲ ਜਾਂ ਵੀ ਜਦੋਂ ਦਾ ਰਾਹੁਲ ਹਟ ਗਿਆ ਆਪਣਾ ਕੰਮ ਘਟ ਗਿਆ।
ਰਾਹੁਲ ਸੀਗਾ।
ਔਰ ਮੈਂ ਤਾਂ ਨਹੀਂ ਨਾਂ ਲੈਂਦਾ ਵੀ ਉਹਨੇ ਗੜਬੜੀ ਕਰਤੀ ਆ, ਕਿਸੇ ਨੇ ਤੁਹਾਡੇ ਤੇ ਐਸੀ ਗੜਬੜੀ ਲਾਤੀ, ਐਸਾ ਇਲਮ ਪੁੱਠਾ ਕਰਕੇ ਦਿੱਤਾ ਲਾ, ਸਾਰੀ ਬਰਕਤ ਭੈਤਾ ਸਭ ਕੋਲ ਘਰੋਂ ਦਿੱਤਾ ਭਜਾ। ਸਮਝੇ ਮੇਰੀ ਗੱਲ? ਤਾਂ ਸੁਬਾਹ ਸ਼ਾਮ ਰੋਣਾ ਪੈ ਗਿਆ, ਸੁਬਾਹ ਸ਼ਾਮ ਰੋਣਾ ਪੈ ਗਿਆ। ਪਰ ਏਡੀ ਦੂਰ ਆਏ, ਉੱਥੇ ਕੋਈ ਬਾਬਾ ਨਹੀਂ ਮਿਲਿਆ ਤੁਹਾਨੂੰ ਪੁੱਤ ਕੋਈ ਹੋਰ?
ਬਸ ਬਹੁਤ ਬਾਬਾ ਜੀ, ਕਿਸੇ ਨੇ ਨਹੀਂ ਦੱਸਿਆ, ਕੋਈ ਨਹੀਂ ਦੱਸਦਾ।
ਹਾਂ, ਕਿਸੇ ਨੇ ਕੁਝ ਨਹੀਂ ਦੱਸਿਆ
ਬਸ ਕੰਮ ਬੰਨਿਆ, ਕੰਮ ਬੰਨਿਆ ਕੋਈ।
ਵੀ ਕੰਮ ਬੰਨਿਆ ਪਰ ਕੰਮ ਖੋਲ੍ਹਣ ਵਾਲਾ ਕੋਈ ਨਹੀਂ ਮਿਲਿਆ। ਹੱਕ।